ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ। ਸੋ ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਜਿਹੜਾ ਬੁਟੀਕ ਪੀਸ ਲੈ ਕੇ ਆਈ ਹੋਈ ਹਾਂ। ਸੋ ਫਸਟ ਆਫ ਆਲ ਜੇ ਆਪਾਂ ਇਹਦੇ ਸਟੱਫ ਦੀ ਗੱਲ ਕਰੀਏ, ਸੋ ਇਹ ਹੈਗਾ ਹੈ ਜੀ ਚਾਕਲੇਟ ਨਾਮ ਦਾ ਜਿਹੜਾ ਸਟੱਫ ਹੈਗਾ। ਸੋ ਬੜਾ ਪਿਆਰਾ ਇਹਦਾ ਕਲਰ ਹੈਗਾ, ਲਾਈਟ ਬਰਾਊਨ ਜਿਹਾ ਬੋਲ ਸਕਦੇ ਆਪਾਂ। I don't know video ਦੇ ਵਿੱਚ ਕਿਸ ਟਾਈਪ ਦਾ ਸ਼ੋ ਹੋ ਰਿਹਾ, ਬਟ ਲਾਈਟ ਬਰਾਊਨ ਜਿਹੇ ਕਲਰ ਦਾ ਜਿਹੜਾ ਸੂਟ ਹੈਗਾ। ਸੋ ਇਹਦੇ ਤੇ ਆਪਾਂ ਬਹੁਤ ਹੀ ਸੋਹਣੀ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਸੋ ਦੇਖੋ ਤੁਸੀਂ, ਇਹ ਡਿਜ਼ਾਈਨ ਆਪਾਂ ਪਹਿਲਾਂ ਵੀ ਰੈਡੀ ਕੀਤਾ ਸੀਗਾ, ਸੋ ਬਹੁਤ ਪਿਆਰ ਮਿਲਿਆ। ਸੋ ਇਹ ਸੂਟ ਆ ਜਿਹੜਾ ਆਪਾਂ ਨੂੰ ਆਊਟ ਆਫ ਡਿਸਟ੍ਰਿਕਟ ਆਇਆ ਹੋਇਆ ਹੈਗਾ, ਕਿਸੇ ਹੋਰ ਪਿੰਡ ਤੋਂ, ਹੋਰ ਜ਼ਿਲ੍ਹੇ ਤੋਂ, ਤੇ ਆਪਾਂ ਜਿਹੜਾ ਉੱਥੇ ਕੋਰੀਅਰ ਕਰਨਾ। ਸੋ ਉਹਨਾਂ ਨੂੰ ਆਪਣੀ ਵੀਡੀਓ ਤੋਂ ਆਪਣਾ ਉਹ ਸੂਟ ਬਹੁਤ ਪਸੰਦ ਆਇਆ ਸੀਗਾ। ਸੋ ਪਿਛਲੀ ਵਾਰ ਆਪਾਂ ਇਹੀ ਡਿਜ਼ਾਈਨ ਆ ਪੈਰਟ ਕਲਰ ਦੇ ਸੂਟ ਤੇ ਜਿਹੜਾ ਰੈਡੀ ਕੀਤਾ ਸੀਗਾ। ਸੋ ਹੁਣ ਇਸ ਵਾਰ ਆਪਾਂ ਜਿਹੜਾ ਇਹਦੇ ਕਲਰ ਕੰਬੀਨੇਸ਼ਨਸ ਵੀ ਹੋਰ ਯੂਜ਼ ਕੀਤੇ ਆ, ਸਟੱਫ ਵੀ ਹੋਰ ਹੈ। ਸੋ ਇਹਦੇ 'ਚ ਤੁਸੀਂ ਦੇਖੋ, ਆਪਾਂ ਡਾਰਕ ਪਿੰਕ ਕਲਰ ਯੂਜ਼ ਕੀਤਾ ਹੋਇਆ ਹੈਗਾ। ਸੋ ਤੁਸੀਂ ਦੇਖ ਹੀ ਰਹੇ ਹੋ। Then ਇਹਦੇ ਨਾਲ ਹੀ ਆਪਾਂ ਵਾਈਟ ਕਲਰ ਯੂਜ਼ ਕੀਤਾ ਹੋਇਆ ਹੈਗਾ। ਸੋ ਪੱਤੀਆਂ ਦੇ ਵਿੱਚ ਆਪਾਂ ਜਿਹੜਾ ਹੈ ਪੈਰਟ ਕਲਰ ਯੂਜ਼ ਕੀਤਾ ਹੋਇਆ। ਸੋ ਤੁਸੀਂ ਸਫਾਈ ਦੇਖੋ, ਕਿਤੋਂ ਕੋਈ ਸੂਟ ਛਿੱਜਿਆ ਨਹੀਂ, ਕੋਈ ਕੰਪਲੇਂਟ ਨਹੀਂ। ਸੋ ਕਿੰਨੀ ਸਫਾਈ ਨਾਲ ਜਿਹੜਾ ਵਰਕ ਕੀਤਾ ਹੋਇਆ ਹੈਗਾ। ਸੋ ਬੜੇ ਸੋਹਣਾ ਫਲਾਵਰਸ ਬਣਿਆ ਹੋਇਆ ਹੈਗਾ, ਬੜਾ ਗਾੜਾ ਜਿਹਾ ਡਿਜ਼ਾਈਨ ਹੈਗਾ ਤੇ ਪੱਤੀਆਂ ਬਣੀਆਂ ਆ, ਮੋਟੀਆਂ ਪੱਤੀਆਂ, then ਉੱਪਰ ਵਾਲੀਆਂ ਬਰੀਕ ਹੋ ਗਈਆਂ, then ਛੋਟੀਆਂ ਛੋਟੀਆਂ ਬੂਟੀਆਂ ਟਾਈਪ ਬਣੀਆਂ ਹੋਈਆਂ। ਸੋ ਤੁਸੀਂ ਦੇਖੋ, ਸੋ ਇਕੁਅਲ ਗੈਪ ਤੇ ਜਿਹੜੇ ਫਲਾਵਰਸ ਦਾ ਕੰਬੀਨੇਸ਼ਨ ਹੈ ਸੂਟ ਤੇ, ਸੋ ਤੁਸੀਂ ਦੇਖ ਹੀ ਰਹੇ ਹੋ। ਸੋ ਫਲਾਵਰਸ ਜਿਹੜਾ ਗੈਪ ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਜੇ ਸੰਘਣੇ ਪਵਾਉਣੇ, ਥੋੜ੍ਹਾ ਜਿਹਾ ਨੇੜੇ ਵੀ ਪਵਾ ਸਕਦੇ ਹੋਗੇ। ਸੋ ਦੇਖੋ ਤੁਸੀਂ, ਸੋ ਇਹ ਸੂਟ ਆ ਜਿਹੜਾ ਆਲ ਓਵਰ ਇਹਦੇ ਤੇ ਵਰਕ ਹੈਗਾ। ਇਹਦੀ ਸ਼ਰਟ ਤੇ ਤੁਸੀਂ ਦੇਖ ਹੀ ਰਹੇ ਹੋ ਉੱਪਰ ਤੱਕ ਜਿਹੜੇ ਫਲਾਵਰਸ ਜਾ ਰਹੇ ਹੈਗੇ। ਸੋ ਇਹ ਇੱਥੋਂ ਸਟਾਰਟ ਹੋ ਗਿਆ ਜੀ ਇਹਦਾ ਘੇਰਾ ਤੇ then flowers ਹੋ ਗਏ, ਤੁਸੀਂ ਦੇਖ ਹੀ ਰਹੇ ਹੋ। ਤੇ ਤੁਸੀਂ ਸਫਾਈ ਵੀ ਦੇਖੋ ਵੀ ਕਿੰਨੀ ਸਫਾਈ ਨਾਲ ਜਿਹੜੀ ਐਮਬ੍ਰੋਇਡਰੀ ਕੀਤੀ ਗਈ ਹੈ। ਬਹੁਤ ਪਿਆਰਾ ਜਿਹਾ ਵਰਕ ਹੋਇਆ, ਕਲਰ ਕੰਬੀਨੇਸ਼ਨਸ ਬਹੁਤ ਸੋਹਣੇ ਕਲਰ ਜਿਹੜੇ ਉੱਠੇ ਸੂਟ ਤੇ, ਬੜਾ ਦੱਖ ਦੇ ਰਹੇ ਆ ਕਲਰ, ਦੇਖੋ ਤੁਸੀਂ। ਸੋ ਬੜੇ ਪਿਆਰੀ ਜਿਹੀ ਲੁੱਕ ਆਈ ਹੈਗੀ। ਸੋ ਇਹਦੇ ਨਾਲ ਹੀ ਇਹਦੀ ਬਾਜ਼ੂ ਤੇ ਵੀ ਵਰਕ ਹੈਗਾ। ਸੋ ਹੁਣ ਮੈਂ ਤੁਹਾਨੂੰ ਦਿਖਾਉਣੀ ਇਹਦੀ ਬਾਜ਼ੂ ਤੇ। ਹਾਂਜੀ, ਇਹ ਵਾਲਾ। ਸੋ ਜਿਹੜਾ ਇਹ ਵਾਲਾ ਫਲਾਰ ਹੈ, ਸੋ ਇਹ ਆ ਗਿਆ ਇਹਦੀ ਬਾਜ਼ੂ ਤੇ। ਸੋ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਹੋ, ਬਟ ਇਹ ਚੀਜ਼ ਜਿਹੜੀ ਬਾਜ਼ੂ ਤੇ ਜ਼ਿਆਦਾ ਅੱਛੀ ਲੱਗਦੀ ਹੈ। ਸੋ ਸੇਮ ਤੁਸੀਂ ਇਹਦੇ 'ਚ ਵੀ ਦੇਖੋ ਐਮਬ੍ਰੋਇਡਰੀ ਦੀ ਫਿਨਿਸ਼ਿੰਗ। ਸੋ ਇਹ ਹੋ ਗਈ ਫਸਟ ਬਾਜ਼ੂ, then ਇਹਦੇ ਨਾਲ ਹੀ ਇਹ ਵਾਲੀ ਹੋ ਗਈ ਸੈਕੰਡ ਬਾਜ਼ੂ। ਸੋ ਤੁਸੀਂ ਦੇਖ ਹੀ ਰਹੇ ਹੋ।
ਬੜਾ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਸੋ ਕਲਰ ਕੰਬੀਨੇਸ਼ਨਸ ਬਹੁਤ ਅੱਛੇ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਜੈਨੂਅਨ ਪ੍ਰਾਈਸ। ਸੋ ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ ਹੈ, as I earlier mentioned in previous video. So video ਦੇ ਵਿੱਚ ਆਪਾਂ ਇਹਦੇ ਪ੍ਰਾਈਸ ਦੀ ਵੀ ਗੱਲ ਕੀਤੀ ਸੀ, ਸੋ ਸੇਮ ਪ੍ਰਾਈਸ ਹੈ। ਸੋ ਦੇਖੋ, ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਕਢਵਾ ਸਕਦੇ ਹੋਗੇ। ਸੋ ਸਾਡੀ ਜਿਹੜੀ ਸੂਟਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋਗੇ, ਬਹੁਤ ਆਪਾਂ ਨੂੰ ਜਿਹੜਾ ਬਾਬਾ ਨਾਨਕ ਦੀ ਕਿਰਪਾ ਨਾਲ ਜਿਹੜਾ ਕੰਮ ਵਧੀਆ ਚੱਲ ਰਿਹਾ ਟਰੈਕ ਤੇ। ਸੋ ਸਾਡੀ ਜਿਹੜੀ ਸੂਟਾਂ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਸੋ ਸੂਟ ਕਢਵਾਉਣ ਲਈ ਤੁਸੀਂ ਮਤਲਬ ਸਾਨੂੰ ਡੀਐਮ ਕਰ ਸਕਦੇ ਹੋਗੇ, ਸਾਡੇ ਇੰਸਟਾਗ੍ਰਾਮ ਜਿਹੜਾ ਪੇਜ ਉਹਨੂੰ ਫੋਲੋ ਕਰ ਸਕਦੇ ਹੋਗੇ। ਸੋ ਇੱਕ ਵਾਰ ਜਿਹੜਾ ਮਤਲਬ ਕਢਾਈ ਕਰਾਉਣ ਦਾ ਚਾਂਸ ਜਿਹੜਾ ਸਾਨੂੰ ਜ਼ਰੂਰ ਦਈਓ, ਕੰਮ ਜ਼ਰੂਰ ਕਰਾ ਕੇ ਵੇਖਿਓ। ਸੋ I hope ਵੀ ਅਸੀਂ ਜਿਹੜਾ ਤੁਹਾਡੀ ਉਮੀਦਾਂ ਤੇ ਖਰੇ ਉਤਰਾਂਗੇ, ਸੋਹਣਾ ਸੋਹਣਾ ਤੁਸੀਂ ਸਾਡੇ ਕੰਮ ਨਾਲ ਜਿਹੜਾ ਸੈਟੀਸਫਾਈ ਜ਼ਰੂਰ ਹੋਵੋਗੇ। ਸੋ ਇਹ ਹੋ ਗਿਆ ਜੀ ਇਹਦੇ ਬਾਜ਼ੂ ਤੇ ਵਰਕ, ਸਿੰਗਲ ਸਿੰਗਲ ਫਲਾਵਰ ਇਹਦੀ ਬਾਜ਼ੂ ਤੇ ਵਰਕ ਆ ਗਿਆ। Then ਆ ਇਹਦੇ ਘੇਰੇ ਦਾ ਵਰਕ ਮੈਂ ਤੁਹਾਨੂੰ ਹੁਣੇ ਦਿਖਾ ਚੁੱਕੀ ਹਾਂ। ਸੋ ਇਹ ਉੱਪਰ ਤੱਕ ਆ ਜਿਹੜਾ, ਮੈਂ ਕਲੋਜ਼ਲੀ ਦਿਖਾਉਣੀ ਹੈ। ਸੋ ਦੇਖੋ, ਸਾਰੇ ਕਿਤੇ ਬਹੁਤ ਜਿਹੜਾ ਕੰਮ ਵਧੀਆ ਹੋਇਆ, ਬਹੁਤ ਜ਼ਿਆਦਾ ਵਧੀਆ ਵਰਕ ਹੋਇਆ। ਸੋ ਇਹ ਚੀਜ਼ਾਂ ਗਰਮੀ 'ਚ ਨਾ ਲਾਈਟ ਵੇਟ ਚੀਜ਼ਾਂ ਜਿਹੜੀਆਂ ਅੱਛੀਆਂ ਲੱਗਦੀਆਂ ਹੈਗੀਆਂ। ਬਾਕੀ ਅੱਡੋ ਅੱਡ ਚੋਇਸ ਹੁੰਦੀ ਹੈਗੀ, ਕਈਆਂ ਨੂੰ ਭਾਰੀ ਐਮਬ੍ਰੋਇਡਰੀ ਵਧੀਆ ਲੱਗਦੀ, ਬਟ ਕਈਆਂ ਨੂੰ, ਬਟ ਇਹਨਾਂ ਨੇ ਆਪਦੀ ਉਮਰ ਦੇ ਹਿਸਾਬ ਨਾਲ ਇਸ ਤਰ੍ਹਾਂ ਦਾ ਹਲਕਾ ਜਿਹੜਾ ਡਿਜ਼ਾਈਨ ਪਾਇਆ ਹੈ। ਸੋ ਆਪਾਂ ਇੱਕ ਦੋ ਦਿਨਾਂ ਤੱਕ ਇਹ ਜਿਹੜਾ ਮਤਲਬ ਉਹਨਾਂ ਦਾ ਆਰਡਰ ਹੈ, ਉਹਨਾਂ ਦੇ ਐਡਰੈਸ 'ਤੇ ਜਿਹੜਾ ਆਪਾਂ ਡਿਲੀਵਰ ਕਰਾਂਗੇ। ਸੋ ਉਹਨਾਂ ਨੇ ਪਹਿਲਾਂ ਵੀ ਆਪਣੇ ਦੇ ਸੂਟ ਕਢਵਾਏ ਸੀਗੇ, ਸੋ ਹੁਣ ਵੀ ਇੱਕੋ ਫੈਮਿਲੀ ਦੇ ਚਾਰ ਸੂਟ ਆਏ ਆਪਾਂ ਨੂੰ। ਸੋ ਉਹਨਾਂ ਦੇ ਕੁਛ ਕੁ ਰਿਸ਼ਤੇਦਾਰਾਂ ਨੇ ਕਢਵਾਏ, ਸੋ ਆਪਾਂ ਚਾਰੇ ਸੂਟ ਆ ਜਿਹੜੇ ਉਹਨਾਂ ਦੇ ਐਡਰੈਸ 'ਤੇ ਆਪਾਂ ਪਾਰਸਲ ਕਰਾਂਗੇ ਉਹਨਾਂ ਨੂੰ। ਸੋ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਇੱਕ ਹੋਰ ਨਵੇਂ ਜਿਹੇ ਆਰਟੀਕਲ ਦੇ ਨਾਲ। ਸੋ ਤਦ ਤੱਕ ਦੇ ਲਈ ਰੱਬ ਰਾਖਾ।